ਜੇ ਸੀਪੀ ਰ ਆ ਗਏ ਤੇ ਕੰਧ ਢਾ ਕੇ ਤੇ ਸਾਡਾ ਥੱਲੇ ਆਣ ਕੇ ਬੰਦਾ ਮਰ ਚ ਲਿਆ ਦੇਖੋ ਅੰਦਰ ਆਣ ਕੇ ਪੇਟੀਆਂ ਪੁਟੀਆਂ ਡੇਕੀਆਂ ਬੰਦਾ ਭੱਜ ਕੇ ਬਾਹਰ ਨਿਕਲਿਆ ਇਹ 100 ਬੰਦਾ ਜੀ ਨੇ ਇਟ ਵੱਟਾ ਬਹੁਤ ਚਲਾਇਆ ਸਾਡੇ ਕੋਲ ਵੀਡੀਓ ਵੀ ਹੈ ਗਈ ਇਹਨਾਂ ਦੀ ਤੇ ਇਹਨਾਂ ਦੇ ਸਖਤ ਤੋਂ ਸਖਤ ਤੇ ਕਾਰਵਾਈ ਹੋਈ ਜੀ ਦੀ ਹਰਿਆ ਬੰਦਾ ਜੀ ਇਹ ਧੱਕੇ ਆਣ ਕੇ ਦੂਜੀ ਵਾਰ ਦੇ ਵਿੱਚ ਆਣ ਕੇ 14 ਨੰਬਰ ਵਾਰ ਆਣ ਕੇ ਜਨਾਰੇ ਕਬਜ਼ਾ ਕਰਨ ਰਿਹਾ ਜੀ ਪਿਸਤੌਲ ਕੱਢ ਕੇ ਧੰਗੀਆਂ ਦੇ ਦਾ ਗੋਲੀ ਮਾਰਨ ਲੱਗਾ ਸਾਨੂੰ ਅਸੀਂ ਭੱਜ ਪੁੱਜ ਕੇ ਤੇ ਭੇਲੀ ਜਵੜੇ ਇਹਨਾਂ ਕੋਲ ਸੌ ਪੇਗਾ ਥਾਂ ਦਾ ਇਹਦੇ ਵਿੱਚ ਆਣ ਕੇ ਮਿਆਦੀਆਂ ਤੋਂ ਕੁਝ ਬੰਦੇ ਆਣ ਅਹੀਂ ਪਹਿਲੇ ਮੈਂ ਦਰਖਾਸਤਾਂ ਦਿੱਤੀਆਂ ਸੀ ਉਹ ਥਾਣੇ ਵਿੱਚ ਜਿਹੜਾ ਲੇਖ ਲੱਗਾ ਹੋ ਗਿਆ ਸੀ ਚਲੋ ਤੇ ਇਹ ਬੰਦੇ ਨੇ ਜਾਣ ਜਾਣ ਕੇ ਇੱਥੇ ਬੰਦਾ ਥੱਲੇ ਆਣ ਕੇ ਮਰਜਾ ਲਗਾਈ ਤੇ ਇਸ ਤੋਂ ਸਾਡੀ ਸਾਡੀ ਹੱਕ ਸਾ ਮੰਗਦੀ ਆ ਇਹ ਗਰੀ ਸਾਡੇ ਹੱਕ ਤੇ ਆ ਸਭ ਕੁਝ ਸਾਡਾ ਕਬਜ਼ਾ ਸਭ ਕੁਝ ਆ ਬਲਨੇ ਮਿਆਦੀ ਵਾਲੇ ਦਾ ਭਰਾ ਤੇ ਕੋਲੀ ਵਾਲਾ ਜਿਹੜਾ ਨਾਲ ਸੋਂ ਸਰਬਜੀ ਜਿਹੜਾ ਆਣਛਾ ਤੇ ਵੀਤੀ ਬੰਦੇ ਲਿਆ ਕੇ ਸਾਡੀ ਘੰਟਾਈ ਰਾਨੇ ਹੋਰ ਗੁੰਨਾ ਕਰਦੀ ਜਾਂ ਕੀਤੀ ਹਿਾਰ ਕੱਢਿਆ ਜੀਸੀਬੀ ਲੈ ਕੇ ਅਰੇ ਟਾਇਰ ਸਾ ਕੋ ਸਾਡਾ ਜਾ ਘਾਤੀ ਅਸੀਂ ਇੱਥੇ ਬੈਠੇ ਆ ਤੇ ਫੱਜ-ਫੱਜ ਕੇ ਅਸੀਂ ਬਾਹਰ ਨਿਕਲੇ ਆ ਥੱਲੇ ਆਣ ਕੇ ਜਾਂ ਥੱਲੇ ਦਾ ਹੀ ਆਪਣੀ ਜਾਨ ਪਛਾਈ ਜਾਂ ਮਰ ਕੇ ਆ ਵੇਖੋ ਮੈਨੂੰ ਕਿਤਰਾ ਤਰੇੜੀਆਂ ਹੁੰਦੇ ਆ ਅਸੀਂ ਇਹੋ ਜਿਹਾ ਗਮ ਸਾਰੀ ਉਮਰ ਨਹੀਂ ਬੈਠੇ ਜਿਹੜੇ ਸਾਡੇ ਗਾਲਿਆਂ ਨੇ ਪਾਏ ਆ ਹਾਂ ਜੀ ਕੀ ਆਇਆ ਮੇਰਾ ਨਾਮ ਦਵਿੰਦਰ ਸਿੰਘ ਆ ਜੀ ਮੈਂ 4 ਨੰਬਰ ਵਾਰਡ ਦਾ ਵਾਰਡ ਇੰਚਾਰਜ ਆ ਜੀ ਇਹ ਵਾਰਡ ਦੇ ਵਿੱਚ ਸਰ ਹਰਦੀਪ ਸਿੰਘ ਜੀ ਇਨਾਂ ਦਾ ਪਰਿਵਾਰ ਰਹਿੰਦਾ ਵਾ ਇਹਨਾਂ ਦੇ ਕੋਈ ਆਪਣਾ ਭਰੇਲੂ ਜਿਹੜਾ ਇਹਨਾਂ ਕੋਲ ਸਾਰੇ ਕਾਜ ਪੱਤਰ ਹੈਗੇ ਆ ਇਹਨਾਂ ਕੋਲ ਸਟੇ ਹੈਗਾ ਇਹਨਾਂ ਕੋਲ ਡਿਗਰੀ ਆ ਇਹਨਾਂ ਕੋਲ ਸਭ ਕੁਝ ਹੈਗਾ ਥਾਂ ਦਾ ਇਹਦੇ ਵਿੱਚ ਆਣ ਕੇ ਮਿਆਦੀਆਂ ਤੋਂ ਕੁਝ ਬੰਦੇ ਆਣ ਕੇ ਉਹਨਾਂ ਨੇ ਅੱਜ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਆ ਅਸੀਂ ਪਹਿਲਾਂ ਵੀ ਦਰਖਾਸਤਾਂ ਦਿੱਤੀਆਂ ਸੀ ਉਹ ਥਾਣੇ ਵਿੱਚ ਜਿਹਨਾਂ ਲਿਖ ਲਗਾ ਹੋ ਗਿਆ ਅਸੀਂ ਚਲੋ ਤੇ ਇਹ ਬੰਦੇ ਨੇ ਜਾਣ ਜਾਣ ਕੇ ਇੱਥੇ ਬੰਦਾ ਥੱਲੇ ਆਣ ਕੇ ਮਰਜ਼ੀ ਲਗਾਈ ਜਦੋਂ ਇਹਨਾਂ ਨੇ ਆਣ ਕੇ ਜੋ ਜੀਐਸਬੀ ਨਾਲ ਕੰਡਾ ਟੋਣੀ ਸ਼ੁਰੂ ਕੀਤੀਆਂ ਮੈਂ ਪ੍ਰਸ਼ਾਸਨ ਅੱਗੇ ਮੈਂ ਪ੍ਰਸ਼ਾਸਨ ਅੱਗੇ ਅਪੀਲ ਕਰਦਾ ਆਂ ਕਿ ਇਹਨਾਂ ਬੰਦਿਆਂ ਤੋਂ ਸਖਤ ਸਖਤ ਕਾਰਵਾਈ ਹੋਣੀ ਚਾਹੀਦੀ ਆ ਜਿਹੜਾ ਬੰਦਾ ਥੱਲੇ ਆੜੇ ਮਾਰ ਲੱਗਾ ਸੀ ਉਹਦੇ ਉਹ ਉਹਦਾ ਹਰ ਨੂੰ ਇਨਸਾਫ਼ ਮਿਲਣਾ ਚਾਹੀਦਾ ਤੇ ਕੀ ਨਾਂ ਆ ਕੀ ਗੱਲਬਾਤ ਹੋਈ ਇਹ ਸਖਦੇਵ ਸਿੰਘ ਜਿਹੜਾ ਮੈਂ ਗਰਦੀਪ ਸਿੰਘ ਬੋਲਣ ਡਿਆ ਸੀ ਸਾਨਾ ਬਸਮਿਤ ਸਿੰਘ ਇਹ ਸਖਦੇਵ ਸਿੰਘ ਜਿਹੜਾ ਜੀ ਇਹ ਪਹਿਲਾਂ ਵੀ ਸਾਨੂੰ ਧਮਕੀਆਂ ਦਿੰਦਾ ਸੀ ਇਹਨੇ ਅੱਗੇ ਥਾਣੇ ਜਾ ਕੇ ਉੱਥੇ ਇੱਥੇ ਹੀ ਪਤਾ ਕੇਸ ਕੀਤਾ ਆ ਤੇ ਕੇਸ ਦੇ ਵਿੱਚ ਉਹ ਉੱਥੇ ਲਿਖ ਕੇ ਦੇ ਕੇ ਆਇਆ ਵੀ ਮੈਂ ਇੱਕ ਜਗ੍ਹਾ ਦੇ ਵਿੱਚ ਕੋਈ ਲਾਂ ਦੇਣੀ ਆ ਦੇਹ ਹੁਣੇ ਫੇਰ ਆਣ ਕੇ ਅੱਜ 100 ਬੰਦਾ ਲਿਆ ਕੇ ਜੇਐਸਪੀ 라 ਆ ਗਏ ਤੇ ਕੰਧ ਢਾ ਕੇ ਤੇ ਸਾਡਾ ਥੱਲੇ ਆਣ ਕੇ ਬੰਦਾ ਮਰ ਚੱਲਿਆ ਵੇਖੋ ਅੰਦਰ ਆਣ ਕੇ ਪੇਟੀਆਂ ਪੁਟੀਆਂ ਡੇਕੀਆਂ ਬੰਦਾ ਭੱਤ ਕੇ ਬਾਹਰ ਨਿਕਲਿਆ ਤੇ 100 ਬੰਦਾ ਇਹਨਾਂ ਨੇ ਟਵਟਾ ਬਹੁਤ ਚਲਾਇਆ ਸਾਡੇ ਕੋਲ ਵੀਡੀਓ ਵੀ ਹੈ ਗਈ ਇਹਨਾਂ ਦੀ ਤੇ ਇਹਨਾਂ ਦੇ ਸਖਤ ਤੋਂ ਸਖਤ ਤੇ ਕਾਰਵਾਈ ਹੋਈ ਜੀ ਦੀ ਹਰਿਆ ਬੰਦਾ ਜੀ ਇਹ ਧੱਕੇ ਆਣ ਕੇ ਦੂਜੀ ਵਾਰ ਦੇ ਵਿੱਚ ਆਣ ਕੇ 14 ਨੰਬਰ ਵਾਰ ਆਣ ਕੇ ਜਨਾਵੇ ਕਬਜ਼ਾ ਕਰਨ ਰਿਹਾ ਜੀ ਆਪਣਾ ਹਰਕਾ ਛੱਡ ਕੇ ਆਪਣਾ ਹਰਕਾ ਛੱਡ ਕੇ ਮੁੰਡਾ ਕਰਦੀ ਕਰਨ ਦਿਆ ਕੀ ਮੰਗ? ਉਹ ਇਹਦੇ ਕੋਲ ਛਾਰ ਲੈ ਕੇ ਆ ਜੀ ਪਿਸਤੌਲ ਡੱਬ ਚੜਾਇਆ 10 12 ਛਾਰ ਪਿਸਤੌਲ ਕੱਢੇ ਨਜਾਇਜ਼ ਪਿਸਤੌਲ ਕੱਢ ਕੇ ਧੰਕੀਆਂ ਦੇ ਦਾ ਗੋਲੀ ਮਾਰਨ ਲੱਗਾ ਸਾਨੂੰ ਅਸੀਂ ਭੱਜ ਭੁੱਜ ਕੇ ਦੇ ਭੇਲੀ ਜਵੜੇ ਸ਼ਿਕਾਇਤ ਕੀਤੀ ਰਹੀ ਨਹੀਂ ਹਾਂਜੀ ਦਰਖਾਸਤ ਲੱਗੇ ਹੁਣ ਦੇਣਾ ਆ ਹਾਂ ਮੌਕਾ ਵੇਖ ਕੇ ਗਏ ਜੀ ਪੁਲਿਸ ਅੱਤੋਂ ਆਇਆ ਮੌਕਾ ਵੇਖ ਕੇ ਗਿਆ ਜੀ ਕੀ ਮੰਗ ਕਰਦੇ ਅਸੀਂ ਇੱਥੇ ਮੰਗ ਕਰਦੇ ਤੇ ਸਖਤੋ ਸਖਤ ਪਰਚਾ ਹੋਣਾ ਚਾਹੀਦਾ ਜੀ ਇਹ ਨਜਾਇਜ਼ ਲੋਕਾਂ ਨੇ ਜਗ੍ਹਾ ਤੇ ਕਬਜ਼ੇ ਕਰਨ ਰਿਆ ਬਹੁਤ ਥਾਵਾਂ ਦੇ ਨੇ ਕਬਜ਼ੇ ਕੀਤੇ ਆ ਪੈਸੇ ਲੈਣ ਦੇ ਖਾਤਰ ਸਾਡੇ ਕੋਲ ਕੇਸ ਅਸੀਂ ਸਟੇਜ ਜਿੱਤਿਆ ਸਭ ਕਰੇਤਾ ਦੇ ਪਰੇ ਖਾਂਡਾ ਤੈਨੂੰ ਛੱਡ ਨਹੀਂ ਿਆ ਏ ਅਜੇ ਇਹਨਾਂ ਕੋਲਦੇ ਖਾਂਜੀ ਬੋੜੀ ਕੀ ਨਾ ਆ ਕਿਹੜਾ ਮੱਲਾ ਮੈਂ ਹਰਜੀਤ ਸਿੰਘ ਦੀ 14 ਨੰਬਰ ਵਾਰਡ ਕੀ ਗੱਲ ਹੋਈ ਗੱਲ ਹੈ ਜੀ ਸਾਡੇ ਤੋਂ ਆ ਦੀ ਜ਼ਿਆਦਾ ਪੱਕੇ ਪਹਿਲੇ ਪੁਰਾਣੀ ਤੇ ਇਸ ਤੋਂ ਬਾਅਦ ਹਰ ਕੋਈ ਸਾ ਮੰਗਦੀ ਆ ਜਿਗਰੀ ਸਾਡੇ ਹੱਕ ਤੇ ਆ ਸਭ ਕੁਝ ਸਾਡਾ ਕਬਜ਼ਾ ਸਭ ਕੁਝ ਬਲਦੇਮ ਮੈਜੀ ਵਾਲੇ ਦਾ ਭਰਾ ਤੇ ਕੋਲੀ ਵਾਲਾ ਜਿਹੜਾ ਨਾ ਸੋਂ ਤੇ ਸਰਬਜੀਤ ਕੋਲ ਆਮਸ਼ਾ ਤੇ ਵੀਤੀ ਪਵੰਦੇ ਲਿਆ ਕੇ ਸਾਡੀ ਘੰਟਾਈ ਇਹਨਾਂ ਨੇ ਹੋਰ ਇੰਡਾਂ ਗੁੰਨਾ ਕਰਦੀ ਜਾਂ ਕੀਤੀ ਹਿਹਾਰ ਕੱਢਿਆ ਜੀ ਸੀਪੀ ਲੈ ਕੇ ਰਟਾਇਆ ਥਾ ਕੋ ਪੁਲਸ ਆਈ ਮੋ ਵੀ ਹਾਂ ਪੁਲਸ ਆਈਏ ਹੋਣੇ ਜਾਈ ਆ ਮੋ ਕਰ ਖੇਲ ਕੀ ਮੰਗ ਕਰਦੇ ਆਈ ਮੰਗ ਕਰਦੇ ਹਾਂ ਜੀ ਪਰਚਾ ਹੋਣਾ ਚਾਹੀਦਾ ਜੀ ਸਾਡੇ ਕੰਟ ਆਈ ਜਾਣਗੇ ਨਜਾਇਜ਼ ਡਿਗਰੀ ਸਾਡੇ ਕੋਲ ਆ ਡਿਗਰੀ ਸਾਡੇ ਕੋਲ ਆ ਜੀ ਆ ਸਭ ਨੂੰ ਹਾਂ ਪਹਿਲਾਂ ਵੀ ਕੋਈ ਝਗੜਾ ਕਰਨ ਦੀ ਕੋਸ਼ਿਸ਼ ਕੀਤੀ ਗਈ ਪਹਿਲਾਂ ਪਹਿਲਾਂ ਤਾਂ ਪਹਿਲਾਂ ਤਾਂ ਕਹਿੰਦੇ ਰਿਹਾ ਜੀ ਦਿਖਾ ਦੇ ਹਾਂ ਦਸੀਆਂ ਨਹੀਂ ਵਿਸਾਕ ਹੋਈ ਦਿਖਾ ਸਾਡੇ ਕੋਲ ਨੇ ਸਭ ਕੋ ਨਕੜਾ ਸਾਡੇ ਕੋਲ ਸਾਕੇ ਪਿਆ ਤੇ ਇਹ ਆਏ ਨਹੀਂ ਪੇਛੇ ਨਹੀਂ ਹੁੰਦੇ ਜਿਹਨੂੰ ਦਿਖਾ ਦੇਣੇ ਪੇਛੇ ਨਹੀਂ ਹੁੰਦੇ ਤਮ ਕਹਿੰਦੇ ਆ ਜਾਣ ਕੇ ਨਾ ਕੰਟਾ ਛੜੀ ਪਹਿਲਾਂ ਵੀ ਆ ਕੇ ਢਾਈ ਇਹਨਾਂ ਨੇ ਕੋਈ ਪਹਿਲਾਂ ਹਮ ਤਾਂ ਕਹਿੰਦੇ ਬਾਖ ਲੋਕੀ ਦਿਖਾ ਤੇ ਪਹਿਲਾਂ ਇਹ ਵੇਖ ਨਹੀਂ ਹੁੰਦੇ ਤੇ ਹੁਣ ਆ ਜਾਣ ਕੇ ਦੁਕਾਨ ਨੂੰ ਪਾ ਤਾ ਰਹੇ ਹਾਂ ਜੀ ਮੰਗ ਹਾਂ ਜੀ ਨੁਕਸਾਨ ਵੀ ਆ ਗਿਆ ਹਾਂ ਜੀ ਹਾਂ ਜੀ ਸੁਣਨੇ ਨਾਲ ਜੀ ਅਮਨੰਦਰ ਵਿਆਹ ਵੇਖੋ ਉਹ ਤੇ ਬੱਲਾ ਸਾਡਾ ਰਹਿੰਦਾ ਬੇਟੇ ਬੁੱਢੀਆਂ ਕੀ ਮੰਗ ਕਰਦੇ ਮੰਗਾ ਦੇ ਹਡੰਗ ਸਾਡੀ ਭਾਈ ਕੀਤੀ ਜਾਵੇ ਪੱਟਾ ਕੱਟਾ ਜਾਵੇ ਨਾਲ ਤੇ ਜੀ ਮਤਲਬ ਕੀ ਨਾਂ ਜੀ ਗਰਮੀ ਟਕੋਰ ਕੀ ਗੱਲ ਹੋਈ ਏ ਸਰ ਇਹ ਇਹ ਗੱਲ ਇਹ ਸਾਡਾ ਆਪਣਾ ਸਾਥ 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 ਸੌਰੇ ਦਾ ਥਾਂ ਆਇਆ ਇਹ ਜਿਹੜਾ ਅਸੀਂ ਆਪਣਾ ਪੁੱਤਾਂ ਹੀ ਲੈਣਾ ਨਾ ਤੇ ਇਹਨੇ ਸਾਡੇ ਤੇ ਬੜਾ ਬਹੁਤ ਵੱਡੀਆਂ ਗਲਤਨਾ ਸਾਡੇ ਨਾਲ ਕਰ ਛੜਨਾ ਆ ਤੇ ਅਹੀਂ ਇੱਕ ਗੱਲ ਨਹੀਂ ਕੀਤੀ ਇੱਕ ਕਿਲਾ ਪੈੜੀ ਲਈ ਜੇ ਜਾ ਕੇ ਵੇਖ ਸਕਦੇ ਜੇ ਉੱਥੋਂ ਵੀ ਮੱਝ ਜਾਣਗੇ ਕੀ ਕੀਤਾ ਹਾਂ ਆ ਜਾ ਘਾਤੀ ਅਸੀਂ ਇੱਥੇ ਬੈਠੇ ਆ ਤੇ ਭੱਜ-ਭੱਜ ਕੇ ਅਸੀਂ ਬਾਹਰ ਨਿਕਲੇ ਆ ਥੱਲੇ ਆਣ ਕੇ ਜਾਂ ਜਾਣ ਥੱਲੇ ਨਹੀਂ ਆਪਣੀ ਜਾਨ ਪਛਾਈ ਜਾਂ ਮਰ ਕੇ ਤੇ ਆ ਵੇਖੋ ਮੈਨੂੰ ਕਿਤਰਾ ਤਰੇੜੀਆਂ ਹੁੰਦੇ ਆ ਅਹੀਂ ਇਹੋ ਜਿਹਾ ਗੰਮ ਸਾਰੀ ਉਮਰ ਨਹੀਂ ਬੈਠੇ ਜਿਹੜੇ ਸਾਡੇ ਗਾਲਿਆਂ ਨੇ ਪਾਏ ਆ ਹੁਣ ਕੀ ਮੰਗਰਦੇ ਆਹੀਂ ਆਨੇ ਵੀ ਸਾਡਾ ਕਬਜ਼ਾ ਹੈ ਸਾਡੇ ਕੋ ਠੀਕ ਗਿਆ ਸਭ ਕੋ ਸਭ ਕੋ ਸਾਡਾ ਆਪਣਾ ਘਰ ਆ ਵੇਖੋ ਮੇਰਾ ਘਰ ਆ ਲੱਗ ਗਿਆ ਜਿਵੇਂ ਉੱਥੇ ਕੋਈ ਮੂਲਿਕ ਝੜਾ ਹੋਇਆ ਸੀ ਉਹ ਜਦੋਂ ਅਸੀਂ ਸਾਨੂੰ ਫੋਨ ਆਇਆ ਤੇ ਅਸੀਂ ਉੱਥੇ ਪਹੁੰਚੀ ਪੀਮ ਲੈ ਗਏ ਹਾਂ ਤੋਂ ਉਹ ਜਾਂਦਿਆਂ ਨੂੰ ਉਹ ਕੰਟ ਠੀ ਵੇਖੀ ਅਸੀਂ ਪਰ ਉੱਥੇ ਕੋਈ ਬੰਦਾ ਜਿਹੜਾ ਢਾਉਣ ਵਾਲਾ ਸੀ ਸਾਨੂੰ ਕੋਈ ਨਹੀਂ ਮਿਲਿਆ ਜਾਂਦਿਆਂ ਉਹ ਸਭ ਚਲ ਚੁ ਗਏ ਕੀ ਕਰੀਏ ਸਰ ਵੀ ਉਹਨਾਂ ਦੇ ਬੰਦੇ ਤੇ ਹੀ ਉਹ ਮੁੰਡੇ ਨੂੰ ਉੱਥੇ ਪਾਰਟੀ ਨੂੰ ਬੁਲਾ ਰਿਹਾ ਕੱਲ ਗਏ ਮੁੰਡੇ ਸਾਡੇ ਘਰ ਨਹੀਂ ਮਿਲਿਓ ਬੁਲਾ ਕੇ ਜੋ ਵੀ ਕਾਰ ਬੰਦੀ ਉਹ ਕਾਰ ਨਹੀਂ ਕਰਦੇ ਆ